ਹਾਂਜੀ, ਚਾਰ ਦੇ ਵਧੇ ਨੇ ਰੇਟ ਐਤਕੀ। ਕਿੰਨੇ ਰੇਟ ਵੱਧ ਗਿਆ? ਟਰਾਲੀਆਂ ਜਾ ਰਹੀਆਂ ਨੇ ਅੰਦਰ, ਉਹ ਫੈਕਟਰੀ ਦੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ, ਆਹ ਸਾਹਮਣੇ ਫੈਕਟਰੀ ਹੈ ਤੇ ਆਹ ਟਰਾਲੀਆਂ ਜਾ ਰਹੀਆਂ ਨੇਗੀਆਂ। ਆਪਾਂ ਕਰ ਦਿਆਂਗੇ ਰੇਟ ਪਤਾ। ਤੇ ਆਹ ਆਉਂਦਾ ਬਾਈ। ਹੋਰ ਕੀ ਹਾਲ ਹੈ ਬਾਈ ਜੀ? ਬਾਈ ਜੀ, ਚਾਰ ਦਾ ਰੇਟ ਕੀ ਹੈ?
ਬਾਈ ਦੋ ਸੌ ਚਾਲੀ ਵੇਚੀ ਮੱਕੀ।
ਦੋ ਸੌ ਚਾਲੀ ਵੇਚੀ ਹੈ। ਊਂ ਕੀ ਰੇਟ ਲੈਂਦੇ ਨੇ?
ਇਹਨਾਂ ਨੂੰ ਵੇਚੇ ਦੋ ਸੌ ਚਾਲੀ।
ਅੱਛਾ, ਵੀ ਪੱਕਾ ਹੀ ਦੋ ਸੌ ਚਾਲੀ ਰੇਟ ਹੈ?
ਨਾ, ਮੱਕੀ ਦੇਖ ਕੇ ਕਰਦੇ ਨੇ ਰੇਟ ਇਹ।
ਮੱਕੀ ਦੇਖ ਕੇ ਕਰਦੇ ਨੇ, ਵੱਧ ਘੱਟ ਵੀ ਹੁੰਦਾ?
ਹਾਂ ਹਾਂ ਬਈ, ਵੱਧ ਘੱਟ ਵੀ ਕਰ ਲੈਂਦੇ।
ਤੁਹਾਡੀ ਮੱਕੀ ਕਿਹੜੀ ਸੀ?
ਤਿੰਨ ਛੱਲੀ ਵਾਲੀ ਦੀ ਬਾਈ।
ਤਿੰਨ ਸੱਲੀਆਂ ਵਾਲੀ ਨਾ ਕਿਹੜਾ ਵੀ ਸੀ?
ਉਹ ਯਾਰ ਉਹ ਪੰਜ ਸੌ ਪਝੱਤਰ ਦੀ ਬਣੀ ਕਿਹੜਾ ਗੋਲਡ ਵਾਲੇ ਦਾ।
ਅੱਛਾ, ਹੋਰ ਵੱਧ ਕਿਹੜੀ ਦਾ ਰੇਟ?
ਵੱਧ ਨਹੀਂ ਬਈ ਪਤਾ ਯਾਰ।
ਅਠਾਰਾਂ ਚੁਤਾਲੀ ਦਾ ਹੋਊ ਨਾ?
ਹਾਂ, ਉਹਦਾ ਹੋਊ ਇੱਕ ਛੱਲੀ ਵਾਲੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਕਹਿੰਦਾ ਦੇਖ ਕੇ ਰੇਟ ਬਾਈ ਕਹਿੰਦਾ ਫੇਰ ਕਰਦੇ ਨੇ। ਤੇ ਬਹੁਤ ਵੱਡੀ ਢਿੱਗ ਲੱਗ ਰਹੀ ਹੈ, ਇੱਧਰ ਟਰਾਲੀਆਂ ਆਈ ਜਾਂਦੀਆਂ ਨੇਗੀਆਂ। ਭੀਖੀ ਰੋਡ ਦੇ ਉੱਤੇ ਆ ਇਹ, ਆ ਰੋਡ ਜਾਂਦਾ ਸੁਨਾਮ ਨੂੰ ਭੀਖੀ ਤੋਂ, ਤੇ ਇਹ ਸਾਹਮਣੇ ਫੈਕਟਰੀ ਹੈਗੀ। ਆਹ ਟਰਾਲੀਆਂ ਭਰੀਆਂ ਭਰਾਈਆਂ ਲਾਹੀ ਜਾਂਦੇ ਨੇ। ਬਾਈ ਕਹਿੰਦਾ ਦੇਖ ਕੇ ਰੇਟ ਕਰਦੇ ਨੇ, ਅਸੀਂ ਦੋ ਸੌ ਚਾਲੀ ਨੂੰ ਵੇਚੀ ਹੈ। ਜੇ ਤੁਸੀਂ ਵੀ ਵੇਚਣਾ ਚਾਹੁੰਦੇ ਹੋ ਮੱਕੀ ਤਾਂ ਇੱਥੇ ਲੈ ਕੇ ਆਓ ਵੱਧ ਤੋਂ ਵੱਧ, ਸਾਰੇ ਵੀਰਾਂ ਨੂੰ ਬੇਨਤੀ ਆ। ਤੇ ਆਹ ਦੇਖੋ ਕੱਡੇ ਕੱਡੇ ਟੋਏ ਇਹ ਕਰੀ ਜਾਂਦੇ ਨੇ ਜਮਾ। ਆਹ ਬਾਈ ਨਾ ਬਾਈ ਜੀ, ਮੱਕੀ ਦਾ ਰੇਟ ਕੀ ਆ?
ਬਾਈ ਦੋ ਸੌ ਚਾਲੀ ਰੁਪਏ।
ਦੋ ਸੌ ਚਾਲੀ ਰੁਪਏ। ਤੇ ਮਤਲਬ ਵੀ ਡਨ ਇੱਕੋ ਹੀ ਰੇਟ ਹੈ,
ਹਾਂ ਬਾਈ, ਸਾਨੂੰ ਤਾਂ ਹੁਣ ਇਹੀ ਰੇਟ ਦੱਸਿਆ, ਵੱਧ ਘੱਟ ਦਾ ਕੋਈ ਪਤਾ ਨਹੀਂ ਯਾਰ, ਕਿਸੇ ਦੇ ਬੇਈਮਾਨਾ ਹੋਵੇ, ਕਿਸੇ ਦੇ ਭਗਤ, ਆਪਾਂ ਨੂੰ ਕੀ ਪਤਾ।
ਵੱਧ ਘੱਟ ਤਾਂ ਨਹੀਂ ਕਰਦੇ? ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਆਹ ਬਾਈ ਵੀ ਲੈ ਕੇ ਆਏ, ਤੁਸੀਂ ਵੀ ਬਾਈ ਨਾਲ ਹੋ ਇਹਨਾਂ ਦੇ? ਤੁਸੀਂ ਅੱਡ ਹੋ? ਤੁਸੀਂ ਕਿੱਥੋਂ ਆਏ ਹੋਗੇ? ਕਿਸ਼ਨਗੜ੍ਹ ਫਰਮਾਹੀ ਤੋਂ।
ਹਾਂਜੀ, ਉਹੀ ਰੇਟ ਜਿਹੜਾ ਸਾਰਿਆਂ ਨੂੰ।
ਤੁਸੀਂ ਕੀ ਰੇਟ ਕਰਿਆ? ਦੋ ਸੌ ਚਾਲੀ।
ਹਾਂ,
ਠੀਕ ਹੈ। ਤੇ ਊਂ ਜਿੰਨੀ ਮਰਜ਼ੀ ਲੈ ਕੇ ਆਓ ਵੀ?
ਜਿੰਨੀ ਮਰਜ਼ੀ।
ਠੀਕ ਹੈ। ਲਓ ਜੀ ਬਾਈ, ਇੱਥੇ ਸਾਰੇ ਟਰਾਲੀਆਂ ਵਾਲੇ ਆ ਰਹੇ ਨੇ ਤੇ ਮੱਕੀ ਡੇਗ ਰਹੇ ਨੇ ਚਾਰ। ਦੋ ਸੌ ਚਾਲੀ ਦਾ ਰੇਟ ਹੈ ਇਹਨਾਂ ਦਾ ਨੈਟ। ਤੇ ਵੀਡੀਓ ਨੂੰ ਕਰ ਦਿਓ ਚਲਦੀ ਚਲਦੀ ਨੂੰ ਸ਼ੇਅਰ। ਤੇ ਐਤਕੀ ਰੇਟ ਸਾਡਾ ਹੀਰੋ ਕਲਾ, ਹਾਂ ਮਾਂ Desi Jatt, ਹਾਂ ਪਹਿਲਾਂ ਇੰਗਲਿਸ਼ ਚ ਮਗਰ ਪੰਜਾਬੀ ਚ।
ਹੀਰੋ ਕਲਾ ਚੈਨਲ ਦਾ ਨਾ ਹੈਗਾ Desi Jatt. ਅੱਛਾ, ਠੀਕ ਹੈ, ਠੀਕ ਹੈ।
ਤੇ ਸ਼ੇਅਰ ਕਰ ਦਿਓ ਤੁਸੀਂ ਵੀ ਬਾਈ, ਪੇਜ ਨੂੰ ਫੋਲੋ ਕਰ ਲਿਓ, ਬਾਈ ਨੇ ਪੁੱਛਿਆ। ਤੇ ਆਹ ਦੇਖੋ ਜੀ ਕਿੱਡੇ ਕਿੱਡੇ ਚਾਰ ਦੇ ਟੋਏ, ਮਤਲਬ ਟਿੱਬੇ ਲਾਏ ਪਏ ਨੇ। ਤੇ ਉਹ ਸਾਹਮਣੇ ਤਾਂ ਹੋ ਚੱਲ ਰਿਹਾ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰ ਦਿਆਂਗੇ ਵੀ ਜੇ ਕਿਸੇ ਨੇ ਚਾਰ ਵੇਚਣਾ ਤਾਂ ਇਸ ਫੈਕਟਰੀ ਦੇ ਵਿੱਚ ਲੈ ਕੇ ਆਓ। ਦੋ ਸੌ ਚਾਲੀ ਰੁਪਏ ਆਪਾਂ ਸਿੱਧੀ ਮਾਲਕਾਂ ਨਾਲ ਤੁਹਾਡੀ ਗੱਲ ਕਰਾਈ ਆ ਵੀ ਰੇਟ ਦੋ ਸੌ ਚਾਲੀ ਹੁਣ ਇਸ ਵਕਤ ਮੌਕੇ ਦਾ। ਤੇ ਇਹਦੇ ਵਿੱਚ ਦਾਣਾ ਕਿੰਨਾ ਕੁ ਉਹ ਵੀ ਦਿਖਾਉਣਾ ਮੈਂ ਤੁਹਾਡਾ। ਦੇਸੀ ਜੱਟਾਂ ਚੈਨਲ ਨੂੰ ਫੋਲੋ ਕਰ ਲਿਆ ਕਰੋ। ਆ ਤੁਹਾਡੇ ਸਾਹਮਣੇ ਚਾਰ ਪਿਆ, ਦਾਣਾ ਦੂਣਾ ਫਿਲਹਾਲ ਦੀਂਦਾ ਨਹੀਂ, ਪਤਾ ਨਹੀਂ ਗ੍ਰਾਈਂਡਰ ਹੋ ਗਿਆ। ਤੇ ਇਹ ਬਾਈ ਦੋ ਸੌ ਚਾਲੀ ਨੂੰ ਜਮ੍ਹਾਂ ਕਰ ਰਹੇ ਨੇ ਚਾਰ। ਇਹ ਆ ਦੇਖੋ ਜੀ ਕਿੰਨੀਆਂ ਟਰਾਲੀਆਂ ਲੈ ਰਹੀਆਂ ਨੇਗੀਆਂ। ਸ਼ੇਅਰ ਕਰ ਦਿਓ ਜਲਦੀ ਜਲਦੀ ਵੀਡੀਓ ਨੂੰ, ਸਾਰਿਆਂ ਨੂੰ ਬੇਨਤੀ ਆ ਬਾਈ, ਸਾਰੇ ਦੋਸਤਾਂ ਨੂੰ ਬੇਨਤੀ ਆ। ਸਾਰੀਆਂ ਜਿੰਨੀਆਂ ਟਰਾਲੀਆਂ ਖੜੀਆਂ ਨੇਗੀਆਂ ਤੇ ਮੱਕੀ ਦਾ ਚਾਰ ਸੈਨਜ ਵਿਕ ਰਿਹਾ ਉਰੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਭੀਖੀ ਰੋਡ ਦੇ ਉੱਪਰ ਜੋ ਸੁਨਾਮ ਨੂੰ ਜਾਂਦਾ ਰੋਡ, ਉਸ ਰੋਡ ਦੇ ਉੱਪਰ ਹੈ। ਤੇ ਚੈਨਲ ਨੂੰ ਫੋਲੋ ਕਰ ਲਓ, ਪੇਜ ਨੂੰ ਫੋਲੋ ਕਰ ਦਿਓ ਬਾਈ, ਸਾਰਿਆਂ ਨੂੰ ਬੇਨਤੀ ਹੈ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਖੜਾ ਟਰਾਲੀ, ਉਹ ਖੜੀ ਆ ਕੱਢੀ ਰੋਡ ਦੇ ਉੱਤੇ, ਤੇ ਉਧਰ ਲਾਈਨ 'ਚ ਲੱਗ ਰਹੀਆਂ ਨੇ। ਆਹ ਟਰਾਲੀ ਖਾਲੀ ਹੋ ਰਹੀ ਆ, ਉਹ ਟਰਾਲੀਆਂ ਖੜੀਆਂ ਨੇਗੀਆਂ। ਤੇ ਬਹੁਤ ਵਧੀਆ, ਮਤਲਬ ਜਿਹੜਾ ਨਹੀਂ ਘਰੇ ਜ਼ਿਆਦੇ ਰੱਖ ਸਕਦਾ ਤਾਂ ਉਹ ਇੱਥੇ ਲੈ ਕੇ ਆਓ। ਆਹ ਸਾਹਮਣੇ ਤੁਹਾਨੂੰ ਲੁੱਕ ਦਿੰਦੀ ਆ ਫੈਕਟਰੀ ਦੀ। ਤੇ ਸਤਿ ਸ੍ਰੀ ਅਕਾਲ ਜੀ।